ਦੇਵੀ ਲਾਲ ਝੀਂਜਾ ਜੀ ਦੀ ਯਾਦ ਦੇ ਵਿੱਚ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਕਰਵਾਏ ਗਏ ਹੀਰਾਵਾਲੀ ਪਿੰਡ ਦੇ ਵਿੱਚ ਕ੍ਰਿਕਟ ਟੂਰਨਾਮੈਂਟ, ਕਲੱਬ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਨੂੰ, ਸਰਪੰਚ ਸਾਹਿਬ ਵਿਨੋਦ ਕੁਮਾਰ ਜੀ ਨੂੰ, ਸਮੂਹ ਪੰਚਾਇਤ ਮੈਂਬਰ ਨੂੰ, ਪਿੰਡ ਵਾਸੀਆਂ ਨੂੰ, ਸਾਰੇ ਹੀ ਖਿਡਾਰੀਆਂ ਨੂੰ ਔਰ ਛੋਟੇ ਛੋਟੇ ਬੱਚਿਆਂ ਨੂੰ, ਸਭ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ। ਹਰ ਵਾਰ ਕ੍ਰਿਕਟ ਟੂਰਨਾਮੈਂਟ ਤੇ ਆਣਾ ਹੁੰਦਾ ਹੈ, ਲੇਕਿਨ ਅੱਜ ਮੈਂ ਨਰੇਸ਼ ਝੀਂਜਾ ਜੀ ਦੀ, ਅਜੇ ਝੀਂਜਾ ਜੀ ਦੀ ਸੋਚ ਨੂੰ ਸਭ ਤੋਂ ਪਹਿਲੇ ਤਾਂ ਮੈਂ ਸਲਾਮ ਕਰਦੀ ਹਾਂ ਕਿ ਜਿਨ੍ਹਾਂ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਇਹ ਜਿਹੜੇ ਕ੍ਰਿਕਟ ਟੂਰਨਾਮੈਂਟ ਕਰਵਾ ਰਹੇ ਨੇ, ਔਰ ਇਸ ਤੋਂ ਵੱਡੀ ਜਿਹੜੀ ਸੋਚ ਉਹ ਨਹੀਂ ਹੋ ਸਕਦੀ। ਸਾਰੇ ਖਿਡਾਰੀਆਂ ਨੂੰ ਜਿਹੜਾ ਉਹਨਾਂ ਦੇ ਵਿੱਚ ਐਨਰਜੀ ਹੈ, ਉਹਨਾਂ ਨੂੰ ਇੱਕ ਮੰਚ ਤੇ ਲੈ ਕੇ ਆਣਾ, ਇੱਕ ਗਰਾਊਂਡ 'ਚ ਲੈ ਕੇ ਆਣਾ, ਔਰ ਉਹ ਜਿਹੜੇ ਖਿਡਾਰੀ ਨੇ ਆਪਣਾ ਬੈਸਟ ਜਿਹੜਾ ਉਹ ਕਰਦੇ ਨੇ, ਸਭ ਤੋਂ ਵੱਡਾ ਜਿਹੜਾ ਜਜ਼ਬਾ ਉਹਨਾਂ ਖਿਡਾਰੀਆਂ ਦਾ ਹੈ। ਕਿਉਂਕਿ ਕ੍ਰਿਕਟ ਖੇਡਣਾ ਜਾਂ ਕੋਈ ਵੀ ਖੇਡ ਖੇਡਣਾ ਉਹ ਕੋਈ ਆਸਾਨ ਕੰਮ ਨਹੀਂ, ਉਹਦੇ ਵਿੱਚ ਇੱਕ ਲੰਬੀ ਪ੍ਰੈਕਟਿਸ ਦੀ ਜ਼ਰੂਰਤ ਪੈਂਦੀ ਹੈ। 24 ਟੀਮਾਂ ਦਾ ਮੈਚ ਕਰਵਾਇਆ ਗਿਆ ਔਰ ਮੈਂ ਇਹ ਨਹੀਂ ਕਹਾਂਗੀ ਕਿ ਸਿਰਫ ਜੇਤੂ ਟੀਮ ਨੂੰ ਵਧਾਈ, ਮੈਂ ਇਹ ਕਹਾਂਗੀ ਉਹਨਾਂ 24 ਟੀਮਾਂ ਨੂੰ ਵਧਾਈ ਹੈ, ਕਿਉਂਕਿ ਜਿਹੜਾ ਵੀ ਪਰਸਨ, ਜਿਹੜਾ ਵੀ ਖਿਡਾਰੀ ਇਸ ਖੇਡ ਦੇ ਮੈਦਾਨ ਦੇ ਵਿੱਚ ਆ ਕੇ ਖੇਡਦਾ ਹੈ, ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਸਪਿਰਿਟ ਲੈ ਕੇ ਆਂਦਾ ਹੈ ਕਿ ਅਸੀਂ ਜਿੱਤ ਕੇ ਹੀ ਜਾਵਾਂਗੇ। ਲੇਕਿਨ ਹਮੇਸ਼ਾ ਸਭ ਨੂੰ ਪਤਾ ਹੈ ਕਿ ਰਿਜ਼ਲਟ ਦੇ ਵਿੱਚ ਇੱਕ ਜਣਾ ਅੱਗੇ ਆਵੇਗਾ ਤੇ ਇੱਕ ਜਣਾ ਪਿੱਛੇ ਆਏਗਾ। ਹਾਰ ਜਿਹੜੀ ਉਹ ਜ਼ਿੰਦਗੀ ਦੇ ਵਿੱਚ ਸਾਨੂੰ ਸਬਕ ਦੇ ਕੇ ਜਾਂਦੀ ਹੈ ਕਿ ਅਸੀਂ ਆਪਣਾ ਹੋਰ ਜ਼ਿਆਦਾ ਬੈਸਟ ਕਿਵੇਂ ਕਰਾਂਗੇ। ਤੇ ਜਿਹੜਾ ਸਫਲ ਖਿਡਾਰੀ ਹੁੰਦਾ ਹੈ, ਉਹਦੇ ਮਾਈਂਡ ਦੇ ਵਿੱਚ ਸਭ ਤੋਂ ਵੱਡੀ ਇਹ ਚੀਜ਼ ਆ ਜਾਂਦੀ ਕਿ ਹੁਣ ਮੈਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਕੀ ਬੈਸਟ ਕਰਾਂ ਕਿ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਦੁਬਾਰਾ ਵਿਨਰ ਹੋਵਾਂ। ਅੱਜ ਢਾਬਾ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਸ਼ਤੀਰ ਵਾਲਾ ਪਿੰਡ ਜੋ ਕਿ ਰਨਰ ਅਪ ਟੀਮ ਹੈ, ਤਾਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ ਹੋਵੇ, ਕਿਉਂਕਿ ਆਪਣਾ ਜਿਹੜਾ ਬੈਸਟ ਹੈ ਉਹ ਸਾਰੇ ਦਿੰਦੇ ਨੇ। ਔਰ ਇਹ ਬੜੀ ਵੱਡੀ ਤੇ ਬੜੀ ਚੰਗੀ ਜਿਹੜੀ ਇੱਕ ਸੋਚ ਹੈ ਕਿ ਖਿਡਾਰੀ ਜਿਹੜੇ ਨੇ ਅੱਜ ਕੱਲ੍ਹ ਖੇਡਾਂ ਵੱਲ ਵੱਧ ਰਹੇ ਨੇ। ਔਰ ਮੈਂ ਤੁਹਾਡੇ ਸਾਰਿਆਂ ਤੋਂ ਇੱਕ ਵਾਅਦਾ ਤੇ ਇੱਕ ਪ੍ਰੋਮਿਸ ਲੈਣਾ ਚਾਹੁੰਦੀ ਹਾਂ, ਕਿਉਂਕਿ ਮੈਂ ਅਕਸਰ ਇਹ ਜਿਹੜੀ ਗੱਲ ਹੈ ਹਮੇਸ਼ਾ ਕ੍ਰਿਕਟ ਟੂਰਨਾਮੈਂਟ ਤੇ ਜ਼ਰੂਰ ਕਹਿੰਦੀ ਹਾਂ ਕਿ ਆਪਾਂ ਜਿਹੜੀ ਹੈ ਹੋਰ ਜ਼ਿਆਦਾ ਜਿਹੜੇ ਨੌਜਵਾਨ ਪੀੜ੍ਹੀ ਜੋ ਕਿਤੇ ਨਾ ਕਿਤੇ ਡਿਸਟਰੈਕਟ ਹੋ ਚੁੱਕੀ ਹੈ, ਕਿਤੇ ਨਾ ਕਿਤੇ ਉਹਨਾਂ ਦਾ ਮਾਈਂਡ ਜਿਹੜਾ ਹੈ ਉਹ ਭਟਕਦਾ ਜਾ ਰਿਹਾ ਹੈ, ਆਪਾਂ ਉਹਨਾਂ ਨੂੰ ਵੀ ਐਸ ਹੀ ਮੰਚ ਤੇ ਲੈ ਕੇ ਆਈਏ ਤਾਂ ਕਿ ਜਿਹੜੀ ਆਪਣੀ ਐਨਰਜੀ ਹੈ, ਐਨਰਜੀ ਲੈਵਲ ਹੈ, ਉਹਨੂੰ ਚੰਗੇ ਕੰਮਾਂ ਵੱਲ ਯਾਨੀ ਕਿ ਖੇਡਾਂ ਵੱਲ ਲਗਾਉਣ।
ਤਾਂ ਹੀ ਜਿਹੜੀ ਸਾਡੀ ਸੋਚ ਹੈ ਕਿ ਅਸੀਂ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਵਿਕਾਸ ਵੱਲ ਲੈ ਕੇ ਜਾਣਾ ਹੈ, ਤਾਂ ਜਿਹੜੀ ਇਹ ਸੋਚ ਹੈ ਤੁਹਾਡੇ ਸਾਰਿਆਂ ਦੇ ਨਾਲ ਹੀ ਮੁਕੰਮਲ ਹੋਏਗੀ। ਔਰ ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ ਔਰ ਤੁਹਾਡੇ ਵਾਸਤੇ ਚੰਗਾ ਸੋਚਣਾ ਇਹ ਸਾਡੀ ਇੱਕ ਜ਼ਿੰਮੇਵਾਰੀ ਵੀ ਬਣਦੀ ਹੈ, ਨੈਤਿਕ ਜ਼ਿੰਮੇਵਾਰੀ ਵੀ ਬਣਦੀ ਹੈ। ਔਰ ਜਿੱਥੇ ਵੀ ਸਾਡੇ ਸਹਿਯੋਗ ਦੀ ਜ਼ਰੂਰਤ ਹੋਏਗੀ, ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਹਾਡੇ ਸਾਰਿਆਂ ਦਾ ਸਹਿਯੋਗ ਹਮੇਸ਼ਾ ਕਰਦੇ ਰਵਾਂਗੇ। ਮੈਂ ਪਹਿਲੇ ਵੀ ਇਸ ਪਿੰਡ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਆ ਚੁੱਕੀ ਹਾਂ। ਅਜੇ ਝੀਂਜਾ ਜੀ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਇਨਵਾਈਟ ਕੀਤਾ ਗਿਆ ਸੀ। ਤੁਹਾਡੇ ਸਾਰੇ ਖਿਡਾਰੀਆਂ ਨਾਲ ਹਮੇਸ਼ਾ ਰੂਬਰੂ ਹੋਣ ਦਾ ਮੌਕਾ ਮਿਲਦਾ ਹੈ ਔਰ ਬੜਾ ਚੰਗਾ ਲੱਗਦਾ ਹੈ ਕਿ ਜਦੋਂ ਸਾਡੇ ਆਉਣ ਵਾਲਾ ਭਵਿੱਖ ਸਾਡੇ ਦੇਸ਼ ਦਾ ਔਰ ਛੋਟੇ ਛੋਟੇ ਬੱਚੇ ਜਦੋਂ ਨੇ ਤੁਹਾਡੇ ਇਸ ਜਦੋਂ ਖੇਡਣ ਨੂੰ ਵੇਖਦੇ ਨੇ ਨਾ, ਤਾਂ ਮੈਨੂੰ ਲੱਗਦਾ ਹੈ ਇਹਨਾਂ ਦੇ ਵਿੱਚ ਵੀ ਉਹ ਭਾਵਨਾ ਪੈਦਾ ਹੁੰਦੀ ਕਿ ਅਸੀਂ ਵੀ ਕੱਲ੍ਹ ਨੂੰ ਇਸ ਗਰਾਊਂਡ ਦੇ ਵਿੱਚ ਆਵਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਨਾਮ ਜਿੱਤ ਕੇ ਜਾਵਾਂਗੇ। ਜਾਓਗੇ ਨਾ? ਪੱਕਾ? ਉੱਚੇ ਹੱਥ ਕਰਕੇ ਕਹੋ ਕਿ ਜਾਓਗੇ ਪੱਕਾ? ਤਾਂ ਮੈਂ ਤੁਹਾਨੂੰ ਇਹ ਜ਼ਰੂਰ ਕਵਾਂਗੀ ਕਿ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਵਿੱਚ ਅੱਜ ਤੋਂ ਹੀ ਆਪਾਂ ਮਿਲ ਕੇ ਇਸ ਸਪਿਰਿਟ ਨੂੰ ਪੈਦਾ ਕਰੀਏ, ਤਾਂ ਕਿ ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਚੰਗਾ ਖਿਡਾਰੀ ਬਣ ਕੇ ਦੇਸ਼ ਦਾ ਤੇ ਆਪਣੇ ਜਿਹੜਾ ਨਾਮ ਹੈ ਉਹ ਵਰਲਡ ਦੇ ਵਿੱਚ ਵੀ ਰੋਸ਼ਨ ਕਰਨ। ਤਾਂ ਮੈਂ ਇੱਕ ਵਾਰ ਫਿਰ ਤੋਂ ਸਾਰੀ ਹੀਰਾਵਾਲੀ ਪਿੰਡ ਦੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਸਾਰੇ ਮੈਂਬਰ ਦਾ, ਨਰੇਸ਼ ਝੀਂਜਾ ਜੀ ਦਾ, ਸਰਪੰਚ ਸਾਹਿਬਾਨ ਦਾ, ਅਜੇ ਝੀਂਜਾ ਜੀ ਦਾ, ਸਾਰੇ ਸਮੂਹ ਪੰਚਾਇਤ ਮੈਂਬਰ ਦਾ, ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਬਾਕੀ ਜੋ ਸਾਡੇ ਅੰਕਿਤ ਜੀ ਨੇ, ਅੰਪਾਇਰ ਸਾਹਿਬ ਨੇ, ਜਿੰਨੇ ਵੀ ਪ੍ਰਬੰਧਕ ਨੇ, ਸਭ ਦਾ ਜਿਹੜਾ ਹੈ ਇੱਕ ਬੜਾ ਵੱਡਾ ਰੋਲ ਹੁੰਦਾ ਹੈ, ਕਿਉਂਕਿ ਕਮੈਂਟੇਟਰ ਨਾ ਹੋਵੇ ਤਾਂ ਜਿਹੜਾ ਹੈ ਉਹ ਤੁਹਾਨੂੰ ਬੰਨ੍ਹ ਕੇ ਨਹੀਂ ਰੱਖ ਸਕੇਗਾ। ਤਾਂ ਸਾਰੇ ਕ੍ਰਿਕਟ ਨੂੰ ਬੰਨ੍ਹ ਕੇ ਰੱਖਣ ਦਾ ਕੰਮ ਜਿਹੜੇ ਸਾਡੇ ਅੰਕਿਤ ਜੀ ਇਸ ਟਾਈਮ ਬੜੇ ਬਖੂਬੀ ਕਰ ਰਹੇ ਨੇ। ਔਰ ਅੰਪਾਇਰ ਸਾਹਿਬ, ਮੈਂ ਅੱਗੇ ਹੀ ਇੱਥੇ ਜਦੋਂ ਐਂਟਰ ਕੀਤਾ ਤਾਂ ਮੈਂ ਹੈਰਾਨ ਹੋਈ। ਮੈਂ ਉਦੋਂ ਹੀ ਪੁੱਛਿਆ, ਮੈਂ ਕਿਹਾ ਵੀ ਅੰਪਾਇਰ ਸਾਹਿਬ, ਤਾਂ ਉਹ ਕਹਿੰਦੇ ਕਿ ਸਾਡੇ ਜਿਹੜੇ ਪਿੰਡ ਦੇ ਬੜੇ ਪੁਰਾਣੇ ਖਿਡਾਰੀ ਨੇ। ਤਾਂ ਮੈਂ ਅੰਪਾਇਰ ਸਾਹਿਬ ਦੀ ਵੀ ਸੋਚ ਨੂੰ ਵੀ ਸਲਾਮ ਕਰਦੀ ਹਾਂ ਔਰ ਧੰਨਵਾਦ ਵੀ ਕਰਦੀ ਹਾਂ ਕਿ ਜਦੋਂ ਸਾਡੇ ਨਾਲ ਇਸ ਤਰ੍ਹਾਂ ਸੀਨੀਅਰ ਬੰਦੇ ਸਾਡੇ ਨਾਲ ਜੁੜਨਗੇ ਤਾਂ ਉਹਦੇ ਨਾਲ ਜਿਹੜੇ ਸਾਡੀ ਯੂਥ ਹੈ ਉਹਨੂੰ ਐਕਸਪੀਰੀਅੰਸ ਵੀ ਜ਼ਰੂਰ ਮਿਲੇਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਆਪਾਂ ਚੰਗਾ ਕਿਵੇਂ ਕਰ ਸਕਦੇ ਹਾਂ ਉਹ ਵੀ ਜ਼ਰੂਰ ਮਿਲੇਗਾ। ਤਾਂ ਸਾਰੇ ਪ੍ਰਬੰਧਕ ਮੈਂਬਰਾਂ ਨੂੰ, ਸਾਰੇ ਕਲੱਬ ਦੇ ਮੈਂਬਰਸ ਨੂੰ, ਸਰਪੰਚ ਸਾਹਿਬ ਨੂੰ, ਸਮੂਹ ਪੰਚਾਇਤ ਨੂੰ, ਸਾਰੇ ਪਿੰਡ ਵਾਸੀਆਂ ਨੂੰ ਮੈਂ ਇੱਕ ਵਾਰ ਫਿਰ ਤੋਂ ਸਾਰੇ ਖਿਡਾਰੀਆਂ ਨੂੰ ਬਹੁਤ ਬਹੁਤ ਧੰਨਵਾਦ ਦਿੰਦੀ ਹਾਂ ਔਰ ਤੁਹਾਨੂੰ ਪ੍ਰੋਮਿਸ ਕਰਦੀ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜਦੋਂ ਵੀ ਜਿੱਥੇ ਵੀ ਸਾਡੇ ਸਹਿਯੋਗ ਦੀ ਜ਼ਰੂਰਤ ਹੋਏਗੀ ਤਾਂ ਅਸੀਂ ਖਿਡਾਰੀਆਂ ਦੇ ਨਾਲ ਹਮੇਸ਼ਾ ਤੁਹਾਡੇ ਨਾਲ ਖੜੇ ਹੋਏ ਹਾਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ।